ਉਹਨਾਂ ਦੀਆਂ ਤਾਂ ਸਾਡੇ ਉੱਪਰ ਬੜੀਆਂ ਮਿਹਰਾਂ ਨੇ, ਬੜੀਆਂ। ਸਾਧ ਸੰਗਤ ਜੀ, ਅਸੀਂ ਕਹਿੰਦੇ ਹਾਂ ਬਾਬਾ ਜੀ ਬੜੇ ਗਰੀਬ ਸੀ, ਬੜੇ ਗਰੀਬ ਸੀ। ਮੈਂ ਹੁਣ ਇਹਨਾਂ ਗੁਰੂ ਪਿਆਰਿਆਂ ਕੋਲ ਇੱਕ ਜ਼ਿਕਰ ਕਰਦਾ ਸੀ, ਮੇਰੇ ਯਾਦ ਆਇਆ ਬਾਬਾ ਜੀ ਦੇ ਘਰ ਦਾ। ਇੱਕ ਬੜਾ ਗਰੀਬ ਸੀ, ਰੋਟੀ ਦਾ ਫਿਕਰ ਸੀ ਉਸ ਨੂੰ, ਬੱਚਿਆਂ ਦਾ ਫਿਕਰ, ਰੋਟੀ ਕਿੱਥੇ ਖਿਲਾਈਏ, ਕੰਮ ਕਾਰ ਵੀ ਨਹੀਂ ਮਿਲਦਾ। ਜਦੋਂ ਇਹੋ ਜਿਹਾ ਸਮਾਂ ਹੋ ਜਾਏ ਨਾ, ਫਿਰ ਕੰਮ ਕਾਰ ਵੀ ਬੰਦ ਹੋ ਜਾਂਦਾ, ਕੋਈ ਪ੍ਰੀਖਿਆ ਦੀ ਘੜੀ ਬਣ ਜਾਵੇ, ਫਿਰ ਤਾਂ ਇੱਥੇ ਤੱਕ ਵੀ ਕੋਈ ਜੇ ਕਿਸੇ ਕੋਲੇ ਜਾਂਦਾ ਤੇ ਉਹ ਵੀ ਨਾ ਕਰ ਦਿੰਦਾ। ਤੇ ਇੱਥੇ ਤੱਕ ਵੀ ਅੰਗ ਸਕੀਰੀ ਵੀ ਬੂਹੇ ਲਾ ਲੈਂਦੇ ਨੇ ਦੇਖ ਕੇ। ਆ ਜਦੋਂ ਕਦੀ ਹੁਣ ਫੋਨ ਵੀ ਕਰੋਗੇ ਤਾਂ ਵੀ ਫੋਨ ਬੰਦ ਕਰ ਦਿੰਦੇ ਨੇ, ਜਾਂ ਫਿਰ ਉਹ ਲਾ ਦਿੰਦੇ ਨੇ ਮੂਹਰੇ ਜਹਾਜ਼ ਆ, ਉਹ ਇਉਂ ਲੱਗਦਾ ਜਿਵੇਂ ਬਿਜੀ ਬਿਜੀ ਕਿਤੇ ਬਿਜੀ ਹੋਇਆ ਹੁੰਦਾ। ਕਹਿਣ ਤੋਂ ਭਾਵ ਕੋਈ ਬਾਤ ਨਹੀਂ ਪੁੱਛਦਾ ਗੁਰੂ ਤੋਂ ਬਗੈਰ। ਐਸਾ ਸਮਾਂ ਉਸ ਗੁਰੂ ਪਿਆਰੇ ਤੇ ਬਣਿਆ, ਕਹਿੰਦਾ ਮੈਂ ਤਾਂ ਆਪਣੇ ਆਪ ਨੂੰ ਆਤਮ ਹੱਤਿਆ ਕਰਨ ਦੇ ਯੋਗ ਹੋ ਗਿਆ ਸੀ। ਤੇ Baba Nand Singh Ji ਦੀ ਵਰਸੀ ਆਈ, ਉਹ ਸਾਨੂੰ ਗੁਰੂ ਪਿਆਰੇ ਨੇ ਆਪ ਦੱਸਿਆ। ਕਹਿੰਦਾ ਜਦੋਂ Baba Nand Singh Ji ਦੀ ਵਰਸੀ ਆਈ ਨਾ, ਮੈਂ ਕਹਿੰਦਾ Baba Nand Singh ਦੀ ਵਰਸੀ ਤੇ ਗਿਆ ਨਗਰ ਕੀਰਤਨ ਤੋਂ ਪਹਿਲਾਂ ਇੱਕ ਬਸ ਬਾਬਾ ਜੀ ਦੇ ਚਰਨਾਂ ਵਿੱਚ ਝੋਲੀ ਅੱਡ ਕੇ ਬੈਠਾ, ਇੱਕੋ ਹੀ ਗੱਲ, Baba Nand Singh Ji ਕਰ ਦਿਓ ਮਿਹਰ ਕਰ, ਬੜੀ ਗਰੀਬੀ, ਹੁਣ ਤਾਂ ਤੁਸੀਂ ਬਚਾਓ, ਕਰੋ ਕਿਰਪਾ, ਬੜੀ ਗਰੀਬੀ ਆ, ਕਰ ਦਿਓ ਕਿਰਪਾ, ਤੁਹਾਡੇ ਘਰ ਕੋਈ ਘਾਟਾ ਨਹੀਂ, ਕੋਈ ਘਾਟਾ ਨਹੀਂ, ਕਰ ਦਿਓ ਮੇਰਾ। ਇਉਂ ਪੁਕਾਰਾਂ ਕਰਦਾ। ਦੂਸਰਾ ਦਿਨ ਹੋਇਆ ਨਗਰ ਕੀਰਤਨ ਵਾਲਾ, ਉਧਰੋਂ ਨਗਰ ਕੀਰਤਨ ਦੀ ਪਾਲਕੀ ਸਜਾਈ ਗਈ। ਮੈਂ ਉਸ ਥੜੇ ਦੇ ਉੱਪਰ ਖਲੋਤਾ, ਸਾਰਾ ਕੁਝ ਦੇਖ ਰਿਹਾ, ਅੱਖਾਂ ਦੇ ਵਿੱਚੋਂ ਪਾਣੀ ਵਹਿ ਤੁਰਿਆ।
ਬਸ ਇੱਕੋ ਹੀ ਪੁਕਾਰ, ਬਾਬਾ ਜੀ ਮਾਇਆ ਬਖਸ਼ ਦੋ, ਬੜੇ ਤੰਗ ਆ, ਤੇਰੇ ਦਰ ਤੇ ਵੀ ਮੈਂ ਠੇਡੇ ਠੇਡੇ ਖਾਂਦਾ ਆਇਆ, ਅੱਜ ਮੈਂ ਲੈ ਕੇ ਜਾਣਾ ਤੇਥੋਂ ਕੁਛ। ਕਹਿੰਦਾ ਮੇਰੀ ਝੋਲੀ ਅੱਡੀ ਹੋਈ, ਦੋਨੇ ਹੱਥਾਂ ਨਾਲ ਪਕੜੀ ਹੋਈ, ਅੱਖਾਂ ਮੀਟੀਆਂ, ਅੱਖਾਂ ਦੇ ਵਿੱਚੋਂ ਜਲ ਵਹਿ ਰਿਹਾ, ਰੋ ਰਿਹਾ। ਕਹਿੰਦਾ ਉਧਰੋਂ ਬਾਬਾ ਨੰਦ ਸਿੰਘ ਜੀ ਦੀਆਂ ਜੈ ਜੈਕਾਰਾਂ ਹੋ ਰਹੀਆਂ, ਹੋ ਰਹੀ ਹੈ ਤੇਰੀ ਜੈ ਜੈਕਾਰ। ਇਧਰੋਂ ਮੈਂ ਉੱਚੀ ਉੱਚੀ ਕਹਿਣਾ, ਬਾਬਾ ਜੀ ਮਾਇਆ ਬਖਸ਼ ਦੋ, ਮਾਇਆ ਬਖਸ਼ ਦੋ, ਅੱਖਾਂ ਮੀਟੀਆਂ ਹੋਈਆਂ। ਇਉਂ ਕਰਦਿਆਂ ਕਰਦਿਆਂ ਪਾਲਕੀ ਤੁਰ ਪਈ। ਜਦੋਂ ਪਾਲਕੀ ਦੀ, ਜਦੋਂ ਇਹ ਜੈ ਜੈਕਾਰ ਦੀ ਆਵਾਜ਼ ਮੈਨੂੰ ਦੂਰ ਲੱਗਣ ਲੱਗੀ ਤੇ ਮੈਂ ਅੱਖਾਂ ਖੋਲੀਆਂ ਤੇ ਮੈਂ ਦੇਖਦਾ ਮੇਰੀ ਝੋਲੀ ਦੇ ਵਿੱਚ ਇੱਕ ਚਾਂਦੀ ਦਾ ਰੁਪਈਆ ਡਿੱਗਿਆ ਹੋਇਆ, ਝੋਲੀ ਦੇ ਵਿੱਚ ਚਾਂਦੀ ਦਾ ਰੁਪਈਆ। ਤੇ ਸੱਚ ਜਾਣੋ ਮੈਨੂੰ ਧਰਵਾਸ ਆਇਆ ਤੇ ਮੇਰਾ ਫੁਰਨਾ ਹੱਲ ਹੋਇਆ। ਮੈਂ ਕਿਹਾ ਬਾਬਾ ਨੰਦ ਸਿੰਘ ਜੀ ਨੇ ਮੈਨੂੰ ਮਾਇਆ ਦੇ ਦਿੱਤੀ, ਬਾਬਾ ਜੀ ਨੇ ਮੈਨੂੰ ਮਾਇਆ ਦੇ ਦਿੱਤੀ। ਬਾਬਾ ਜੀ ਦੇ ਸਰੂਪ ਘਰ ਵਿੱਚ ਲੱਗੇ ਹੋਏ। ਸੇਵਾ ਕਰਕੇ ਦੂਸਰੇ ਦਿਨ ਮੈਂ ਗਿਆ ਘਰ ਔਰ ਚਾਂਦੀ ਦਾ ਰੁਪਈਆ ਮੈਂ ਬਾਬਾ ਜੀ ਦੇ ਸਰੂਪਾਂ ਦੇ ਅੱਗੇ ਰੱਖ ਦਿੱਤਾ। ਮੈਂ ਸਮਝ ਗਿਆ ਕਿ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਮੇਰੇ ਤੇ ਕਿਰਪਾ ਕਰ ਦਿੱਤੀ ਹੈ। ਕਹਿਣ ਲੱਗਾ ਹੁਣ ਮੈਂ ਕੈਨੇਡਾ ਚੋਂ ਆਇਆ, ਮੇਰੇ ਕੋਲੇ ਪੈਟਰੋਲ ਪੰਪ ਵੀ ਹੈ, ਮੇਰੇ ਕੋਲੇ ਪਤਾ ਨਹੀਂ ਕਿੰਨੀ ਕੁ ਮਾਇਆ ਹੈ, ਮੈਂ ਖੂਬ ਸੇਵਾ ਕਰਦਾ ਬਾਬਾ ਜੀ ਦੇ ਘਰ ਵਿੱਚ ਆ। ਇਹਨੇ ਗੱਲ ਕਹਿ ਕੇ ਬੜਾ ਰੋਇਆ। ਮੈਂ ਕਿਹਾ ਫਿਰ ਸਭ ਕੁਝ ਤਾਂ ਤੈਨੂੰ ਬਖਸ਼ ਦਿੱਤਾ ਤੇ ਰੋ ਕਿਉਂ ਰਿਹਾ ਫਿਰ ਤੂੰ, ਰੋਣਾ ਕਿਉਂ? ਕਹਿਣ ਲੱਗਾ ਰੋਣਾ ਮੈਂ ਇਸ ਗੱਲ ਤੇ ਐ ਬਈ ਜਿੱਦਣ ਮਾਇਆ ਮੰਗੀ ਸੀ, ਮਾਇਆ ਤਾਂ ਬਾਬਾ ਨੰਦ ਸਿੰਘ ਜੀ ਨੇ ਦੇ ਦਿੱਤੀ, ਜੇ ਉਦਣ ਕਦੀ ਕਿਤੇ ਬਾਬਾ ਨੰਦ ਸਿੰਘ ਜੀ ਨੂੰ ਮੰਗ ਲੈਂਦਾ। ਆਖੋ ਸਤਨਾਮ।
ਜੇ ਮੈਂ ਬਾਬਾ ਨੰਦ ਸਿੰਘ ਜੀ ਨੂੰ ਮੰਗ ਲੈਂਦਾ ਤੇ ਮੈਨੂੰ ਬਾਬਾ ਨੰਦ ਸਿੰਘ ਜੀ ਮਿਲ ਜਾਣੇ ਸੀ। ਮਾਇਆ ਤਾਂ ਮਿਲ ਗਈ ਹੈ, ਮਾਇਆ ਮਿਲ ਗਈ ਹੈ। ਮੈਂ ਉਹਨੂੰ ਬੇਨਤੀ ਕੀਤੀ, ਮੈਂ ਕਿਹਾ ਵੀ ਤੂੰ ਜੁੜਿਆ ਹੋਇਆ? ਕਹਿੰਦਾ ਹਾਂਜੀ, ਮੈਂ ਹਰੇਕ ਸਾਲ ਬਾਬਾ ਨੰਦ ਸਿੰਘ ਦੀ ਬਰਸੀ ਤੇ ਆਉਂਦਾ। ਮੈਂ ਕਿਹਾ ਵੀ ਜੁੜਿਆ ਰਹੀਂ, ਉਹ ਬਾਬਾ ਨੰਦ ਸਿੰਘ ਜੀ ਤਾਂ ਹਾਜ਼ਰ ਬੈਠੇ ਨੇ, ਹਾਜ਼ਰ ਬੈਠੇ ਨੇ। ਮੈਂ ਕਿਹਾ ਭਲਿਆ, ਤੇਰੀ ਸਰਧਾ ਚਾਹੀਦੀ ਏ, ਭਾਵਨਾ ਚਾਹੀਦੀ ਏ। ਜਿਵੇਂ ਮਨ ਮਾਇਆ ਵਾਂਗੂ ਜੋੜਿਆ ਸੀ ਨਾ, ਅੰਦਰੋਂ ਪ੍ਰਾਰਥਨਾ ਕੀਤੀ ਸੀ ਨਾ, ਤੇ ਅੰਦਰੋਂ ਪ੍ਰਾਰਥਨਾ ਬਾਬਾ ਨੰਦ ਸਿੰਘ ਜੀ ਨੂੰ ਬਾਜਾ ਮਾਰਨਾ। ਆਖੋ ਸਤਨਾਮ। ਵਾਜਾ ਮਾਰਨਾ ਤੇ ਬਾਬਾ ਨੰਦ ਸਿੰਘ ਜੀ ਦਿਆਲੂ ਕਿਰਪਾਲੂ ਨੇ।